ਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਆਪਣੀ ਜਿਹੜੇ ਬਖਸ਼ੀ ਵਾਲੀ ਨਹਿਰ ਆਉਂਦੀ ਹੈਗੀ ਭਵਾਨੀਗੜ੍ਹ ਕੋਲੇ ਜਾ ਕੇ, ਨਹਿਰ ਦੇ ਉੱਤੇ ਜੀ ਇਹ ਪਲਾਂਟ ਲੱਗਿਆ ਹੋਇਆ ਹੈਗਾ। ਕਾਫੀ ਵੱਡਾ ਔਰ ਕਾਫੀ ਬਾਟ ਦਾ ਪਲਾਂਟ ਹੈਗਾ ਇਹ, ਮੰਨ ਲਓ ਲੰਮਾ, ਤੁਸੀਂ ਦੇਖ ਸਕਦੇ ਹੋਗੇ। ਨਾ ਇਹਨਾਂ ਨੇ ਜ਼ਮੀਨ ਰੋਕੀ, ਨਾ ਕੋਈ ਜਗ੍ਹਾ ਰੋਕੀ। ਆ ਲੋ, ਪਲਾਂਟ ਲਾਇਆ ਹੋਇਆ ਜੀ ਇਹਨਾਂ ਨੇ ਨਹਿਰ ਦੇ ਵਿੱਚ, ਕਿਸੇ ਨੂੰ ਕੋਈ ਦਿੱਕਤ ਨਹੀਂ। ਤੁਸੀਂ ਦੇਖ ਸਕਦੇ ਹੋਗੇ, ਇਹ ਸਮਾਣਾ ਰੋਡ ਤੋਂ ਪਹਿਲਾਂ ਜੀ ਪਲਾਂਟ। ਆ ਦੇਖੋ, ਇਹ ਆਪਣੀ ਨਹਿਰ ਆ ਬਖਸ਼ੀ ਵਾਲੇ ਆਉਂਦੀ ਹੈ ਜਿਹੜੀ ਬਰੇ ਬਰੇਟੇ ਤੋਂ ਦਸ ਸੱਤ ਅੱਠ ਕਿਲੋਮੀਟਰ ਸਾਈਡ ਤੋਂ ਲੰਘਦੀ ਹੈਗੀ, ਧਨਪੁਰੇ ਜਾਂਦੀ ਹੈ, ਉਹ ਨਹਿਰ ਹੈ ਜੀ। ਉਸ ਨਹਿਰ ਦੇ ਉੱਤੇ ਇਹ ਪਲਾਂਟ ਲੱਗਿਆ ਹੋਇਆ ਹੈਗਾ। ਲਓ ਜੀ, ਇਹ ਕਾਫੀ ਜ਼ਿਆਦਾ ਲੰਮਾ ਪਲਾਂਟ ਆ ਜੀ, ਤੇ ਇੱਥੋਂ ਪਤਾ ਨਹੀਂ ਬਿਜਲੀ ਸਟਾਕ ਹੋ ਕੇ ਕਿੱਧਰ ਨੂੰ ਭੇਜਦੇ ਨੇ ਇਹ ਕਰਕੇ। ਤੁਸੀਂ ਦੇਖ ਸਕਦੇ ਹੋਗੇ, ਪੰਜਾਬ ਦਾ ਸਭ ਤੋਂ ਵੱਡਾ ਨਹਿਰ ਤੇ ਪ੍ਰੋਜੈਕਟ ਲੱਗਿਆ ਹੋਇਆ ਜੀ ਇਹ, ਪੰਜਾਬ ਦਾ ਸਭ ਤੋਂ ਵੱਡਾ ਸੋਲਰ ਪਲਾਂਟ ਪ੍ਰੋਜੈਕਟ ਨਹਿਰ ਤੇ ਲੱਗਿਆ ਹੋਇਆ ਜੀ, ਨਹਿਰ ਤੇ ਤੁਸੀਂ ਦੇਖ ਸਕਦੇ ਹੋਗੇ। ਇੱਕ ਵਾਰ ਮੈਂ ਪਹਿਲਾਂ ਵੀ ਆਇਆ ਸੀਗਾ, ਮੈਨੂੰ ਤਾਂ ਪਤਾ ਸੀਗਾ। ਅੱਜ ਵੀ ਮੈਂ ਇੱਧਰ ਦੀ ਲੰਘ ਰਿਹਾ, ਭਵਾਨੀਗੜ੍ਹ ਤੱਕ ਜਾ ਕੇ ਆਣਾ ਹੈਗਾ। ਮੈਂ ਚੱਲ ਤੁਹਾਨੂੰ ਵੀ ਦਿਖਾ ਦਈਏ ਵੀ ਜਿਹੜੀ ਆਪਣੇ ਬਖਸ਼ੀ ਵਾਲੀ ਨਹਿਰ ਆਉਂਦੀ ਹੈਗੀ, ਉਹਦੇ ਉੱਤੇ ਵੀ ਆਹ ਪ੍ਰੋਜੈਕਟ ਲੱਗਿਆ ਹੋਇਆ ਜੀ। ਕਾਹ ਚੀਜ਼ ਦੀ ਕਿਸੇ ਨੂੰ ਦਿੱਕਤ ਨਹੀਂ, ਨਾ ਜਗ੍ਹਾ ਦੀ ਦਿੱਕਤ, ਨਾ ਐ ਵੀ ਫਸਲ ਨਹੀਂ ਹੋਣੀ। ਪਾਣੀ ਦਾ ਵਿੱਚ ਆ, ਪਾਣੀ ਆਪਦੇ ਵਹਾਅ ਨਾਲ ਆਪ ਲੰਘੀ ਜਾਂਦਾ, ਕੋਈ ਦਿੱਕਤ ਨਹੀਂ ਕਿਸੇ ਨੂੰ, ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਹੈਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੇ ਕਿਹਨੇ ਇਹ ਪਲਾਂਟ ਦੇਖਿਆ ਹੋਇਆ ਹੈਗਾ ਇੱਧਰ।